ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਉਪ ਚੋਣ ਵਿੱਚ ਪਿਛਲੇ 2 ਦਿਨਾਂ ਤੋਂ ਇੱਕ ਬੈਨਰ ਬੜਾ ਚਰਚਾ ਵਿੱਚ ਹੈ। ਚਰਚਾ ਵਿੱਚ ਆਏ ਉਸ ਬੈਨਰ ਬਾਰੇ ਵੱਖ-ਵੱਖ social media channels, YouTube channels, social media platforms ਦੇ ਉੱਤੇ ਬੜੀ ਚਰਚਾ ਹੋ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਉਪ ਚੋਣ ਹੋ ਰਹੀ ਹੈ। ਭਾਰਤ ਭੂਸ਼ਣ ਆਸ਼ੂ, ਸਾਬਕਾ ਮੰਤਰੀ ਪੰਜਾਬ, ਉਸ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਵਜੋਂ ਭਾਰਤ ਭੂਸ਼ਣ ਆਸ਼ੂ ਇੱਕ ਥਾਂ ਯੂਥ ਕਾਂਗਰਸ ਦੇ ਪ੍ਰਧਾਨ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੇ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਸ ਮੀਟਿੰਗ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੁੰਦੇ ਨੇ। ਰਾਣਾ ਗੁਰਜੀਤ ਜੀ, ਵੱਡੇ ਵੱਡੇ ਆਗੂ ਉਹਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਜਿਹੜਾ ਪਿੱਛੇ ਬੈਨਰ ਲੱਗਾ ਹੋਇਆ, ਉਹਦੇ ਬਾਰੇ ਬੜੀ ਚਰਚਾ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਹੋ ਰਹੀ ਹੈ। ਕਾਰਨ ਕੀ? ਕਿਸ ਕਾਰਨ ਉਹ ਬੈਨਰ ਚਰਚਾ ਦੇ ਵਿੱਚ ਆਇਆ? ਉਹ ਬੈਨਰ ਇਸ ਕਰਕੇ ਚਰਚਾ ਦੇ ਵਿੱਚ ਹੈ ਕਿ ਉਸ ਬੈਨਰ ਉੱਤੇ ਭਾਰਤ ਭੂਸ਼ਣ ਆਸ਼ੂ ਦੀ ਤਸਵੀਰ ਤਾਂ ਹੋਣੀ ਹੀ ਹੋਣੀ ਹੈ, ਕਿਉਂਕਿ ਉਹ ਉਮੀਦਵਾਰ ਨੇ, ਪਰੰਤੂ ਉਸ ਬੈਨਰ ਦੇ ਉੱਤੇ ਕੁਝ ਵੱਡੇ ਆਗੂਆਂ ਦੀ ਤਸਵੀਰ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਇਸ ਤੋਂ ਇਲਾਵਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਤਸਵੀਰ ਨਹੀਂ। ਚਲੋ, ਕਿਸੇ ਹੱਦ ਤੱਕ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਤਸਵੀਰ ਨਾ ਹੋਣਾ ਇੱਕ ਅਲੱਗ ਵਿਸ਼ਾ ਹੈ, ਇੱਕ ਅਲੱਗ ਗੱਲ ਹੈ, ਪਰੰਤੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤਸਵੀਰ ਉਹਦੇ ਉੱਤੇ ਨਾ ਹੋਣਾ, ਇਹ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਦੋਂ ਅਸੀਂ ਸਮੁੱਚਤਾ ਵਿੱਚ ਵੇਖਦੇ ਹਾਂ, ਚਰਨਜੀਤ ਸਿੰਘ ਚੰਨੀ ਵਰਗੇ ਵੱਡੇ ਆਗੂ ਉਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪੁੱਜਦੇ ਨੇ, ਵਰਿੰਦਰ ਢਿੱਲੋਂ ਉਹਦੇ ਵਿੱਚ ਸ਼ਾਮਲ ਹੁੰਦੇ ਨੇ, ਬਹੁਤ ਸਾਰੇ ਆਗੂ ਨੇ ਜਿਹੜੇ ਉੱਥੇ ਪੁੱਜਦੇ ਨੇ, ਪਰ ਮੌਜੂਦਾ ਕਾਂਗਰਸ ਪ੍ਰਧਾਨ ਦੀ ਤਸਵੀਰ ਬੈਨਰ ਤੇ ਨਾ ਹੋਣਾ, ਇਹ ਚਰਚਾ ਦਾ ਵਿਸ਼ਾ ਹੈ ਤੇ ਇਹਨੂੰ ਟਾਲਿਆ ਨਹੀਂ ਜਾ ਸਕਦਾ, ਇਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਇਹਨੂੰ ਛੁਪਾਇਆ ਵੀ ਨਹੀਂ ਜਾ ਸਕਦਾ। ਬੈਨਰ ਦੀ ਚਰਚਾ ਹੋਣੀ ਸੁਭਾਵਿਕ ਹੈ। ਯੂਥ ਕਾਂਗਰਸ ਦਾ ਪ੍ਰੋਗਰਾਮ ਹੈ, ਮਰਜ਼ੀ ਉਹਨਾਂ ਦੀ ਹੈ। ਪਰੰਤੂ ਜਦੋਂ ਅਸੀਂ ਪੰਜਾਬ ਕਾਂਗਰਸ ਅੰਦਰ ਵਰਤ ਰਹੇ ਇਸ ਵਰਤਾਰੇ ਵੱਲ ਝਾਤੀ ਮਾਰਦੇ ਹਾਂ ਕਿ ਰਾਜਾ ਵੜਿੰਗ ਲੁਧਿਆਣਾ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ ਤੇ ਉਸ ਲੋਕ ਸਭਾ ਹਲਕੇ ਦੇ ਮੈਂਬਰ ਪਾਰਲੀਮੈਂਟ ਦੇ ਇੱਕ ਖੇਤਰ ਅਧੀਨ, ਪੱਛਮੀ ਅਧੀਨ ਉਪ ਚੋਣ ਹੋ ਰਹੀ ਹੈ। ਗੋਗੀ ਜੀ ਦੀ ਮੌਤ ਹੋ ਗਈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਉਹਨਾਂ ਦੇ ਲੋਕ ਸਭਾ ਖੇਤਰ ਅੰਦਰ ਵੀ ਉਹਨਾਂ ਦੀ ਤਸਵੀਰ ਨਹੀਂ ਲੱਗਦੀ ਜਾਂ ਉਹ ਹਲੇ ਤੱਕ ਉੱਥੇ ਹਾਜ਼ਰ ਨਹੀਂ ਹੁੰਦੇ, ਤਾਂ ਭਵਿੱਖ ਦੀਆਂ ਸੰਭਾਵਨਾਵਾਂ ਕਿੱਦਾਂ ਦੀਆਂ ਹੋ ਸਕਦੀਆਂ ਨੇ, ਇਹਦੇ ਬਾਰੇ ਬੋਲਿਆ ਨਹੀਂ ਜਾ ਸਕਦਾ, ਸਿਰਫ ਸੋਚਿਆ ਜਾ ਸਕਦਾ ਤੇ ਤੁਸੀਂ ਸਾਰੇ ਸਮਝ ਚੁੱਕੇ ਹੋਵੋਗੇ। ਤੇਜ਼ ਤਰਾਰ ਆਗੂ ਨੇ, ਚੋਣਾਂ ਲੜਨ ਦੇ ਮਾਹਰ ਨੇ, ਪਰੰਤੂ ਐਡੀ ਕਿੱਡੀ ਕੁ ਗੱਲ ਹੈ ਕਿ ਕਾਂਗਰਸ ਪਾਰਟੀ ਵਿੱਚ ਅਨੁਸ਼ਾਸਨ ਆਉਣ ਦਾ ਨਾਂ ਨਹੀਂ ਲੈ ਰਿਹਾ। ਕਾਂਗਰਸ ਪਾਰਟੀ ਦੇ ਵੱਡੇ ਆਗੂ ਭਾਰਤ ਭੂਸ਼ਣ ਆਸ਼ੂ ਅਤੇ ਰਾਣਾ ਗੁਰਜੀਤ ਸਿੰਘ, ਸਾਬਕਾ ਮੰਤਰੀ, ਐਮਐਲਏ ਕਪੂਰਥਲਾ, ਇਸ ਹਲਕੇ ਵਿੱਚ ਇੱਕ ਤਰ੍ਹਾਂ ਨਾਲ ਪੂਰੀ ਕੰਪੇਨ ਕਰ ਰਹੇ ਨੇ ਤੇ ਕੰਪੇਨ ਕਮੇਟੀ ਦੇ ਮੈਂਬਰ ਨੇ। ਚਲੋ ਕੰਪੇਨ ਤਾਂ ਕਰਨੀ ਹੈ, ਪਰ ਚਰਨਜੀਤ ਸਿੰਘ ਚੰਨੀ ਹਰ ਥਾਂ ਹਰ ਜਲਸੇ ਦੇ ਵਿੱਚ ਦਿਨ ਰਾਤ ਲੱਗੇ ਹੋਏ ਨੇ ਤੇ ਐਸੇ ਹਾਲਾਤਾਂ ਵਿੱਚ ਲੋਕਲ ਮੈਂਬਰ ਪਾਰਲੀਮੈਂਟ ਤੇ ਉਹੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਨਾ ਹੋਵੇ ਤੇ ਵੋਟਾਂ ਤੇ ਕਿੰਨਾ ਅਸਰ ਪਾਉਂਦੇ ਨੇ ਰਾਜਾ ਵੜਿੰਗ। ਸਵਾਲ ਇਹ ਨਹੀਂ ਕਿ ਉਹਨਾਂ ਦੇ ਨਾ ਆਉਣ ਨਾਲ ਨੁਕਸਾਨ ਹੁੰਦਾ ਜਾਂ ਫਾਇਦਾ ਹੁੰਦਾ, ਸਵਾਲ ਇਹ ਵੀ ਨਹੀਂ, ਪਰੰਤੂ ਇੱਕ ਮਰਿਆਦਾ ਜਿਹੜੀ ਉਹ ਕਿੱਥੇ ਚਲੀ ਗਈ ਹੈ, ਇੱਕ ਮਰਿਆਦਾ ਕਿੱਥੇ ਚਲੀ ਗਈ? ਜਦੋਂ ਕਿਸੇ ਵੇਲੇ ਪੰਜਾਬ ਦੇ ਪੁਰਾਣੇ ਆਗੂ ਜਦੋਂ ਚੋਣਾਂ ਲੜਦੇ ਸੀ ਤਾਂ ਕਦੇ ਤੁਸੀਂ ਐਸੇ ਅਨੁਸ਼ਾਸਨਹੀਣ ਵਰਤਾਰੇ ਨਹੀਂ ਵੇਖੇ ਹੋਣੇ। ਕੀ ਕੁਰਸੀ ਦੀ ਦੌੜ ਹੀ ਸਾਰਾ ਕੁਝ? ਕਿਉਂਕਿ ਸਾਰੇ ਆਗੂਆਂ ਦੀ ਨਜ਼ਰ ਹੈ ਜਿਹੜੀ 2027 ਤੇ ਲੱਗੀ ਹੋਈ ਹੈ। 2027 ਵਿੱਚ ਆਹ ਆਗੂ ਪੰਜਾਬ ਦਾ ਚਿਹਰਾ ਨਾ ਬਣ ਜਾਵੇ, ਆਹ ਆਗੂ ਪੰਜਾਬ ਦਾ ਚਿਹਰਾ ਨਾ ਬਣ ਜਾਵੇ, ਆਹ ਆਗੂ ਪੰਜਾਬ ਦਾ ਚਿਹਰਾ ਨਾ ਬਣ ਜਾਵੇ, ਐਨੂੰ ਨਹੀਂ ਮੈਂ ਬਣ ਜਾਵਾਂ, ਮੈਂ ਨਹੀਂ ਉਹ ਬਣ ਜਾਵੇ। ਇਹ ਕੁੱਕੜ ਖੋਹ ਆ ਜਿਹੜੀ ਇਹ ਲੁਧਿਆਣਾ ਲੋਕ ਸਭਾ ਦੇ ਲੁਧਿਆਣਾ ਵਿਧਾਨ ਸਭਾ ਹਲਕੇ ਵਿੱਚ ਪੱਛਮੀ ਦੀ ਉਪ ਚੋਣ ਵਿੱਚ ਕਿਉਂ ਨਜ਼ਰ ਆ ਰਹੀ ਹੈ? ਇਹ ਗੱਲ ਆ ਜਿਹੜੀ ਇਹ ਬਹੁਤ ਧਿਆਨ ਮੰਗਦੀ ਆ। ਜਦੋਂ ਅਸੀਂ ਸਮੁੱਚਤਾ ਵਿੱਚ ਜਾਣ ਦਾ ਯਤਨ ਕੀਤਾ, ਜਦੋਂ ਅਸੀਂ ਵੇਖਣ ਦਾ ਯਤਨ ਕੀਤਾ, ਇਹ ਕੋਈ ਪਹਿਲੀ ਗੱਲ ਨਹੀਂ, ਕਾਂਗਰਸ ਵਿੱਚ ਅਨੁਸ਼ਾਸਨਹੀਣਤਾ ਕੋਈ ਪਹਿਲੀ ਵਾਰ ਨਹੀਂ ਆ ਗਈ। ਬਿਨਾਂ ਸ਼ੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਅਜਿਹੇ ਪ੍ਰਧਾਨ ਨੇ ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ ਪੰਜਾਬ ਵਿੱਚ ਇੰਨਾ ਕੁ ਕੰਮ ਕੀਤਾ, ਇੰਨਾ ਕੁ ਕੰਮ ਕੀਤਾ, ਇੰਨੀ ਮਿਹਨਤ ਕੀਤੀ ਹੈ ਕਿ ਉਹਨਾਂ ਦੇ ਨਤੀਜੇ ਵੀ ਬਹੁਤ ਅੱਛੇ ਆਏ ਨੇ। ਤੇ ਐਸੇ ਹਾਲਾਤਾਂ ਵਿੱਚ ਪਾਰਟੀ ਦੀ ਬਾਗਡੋਰ ਸੰਭਾਲੀ ਜਦੋਂ ਪਾਰਟੀ ਦੇ ਪੱਲੇ ਬਹੁਤ ਥੋੜ੍ਹੀਆਂ ਸੀਟਾਂ, ਵਿਰੋਧੀ ਧਿਰ ਹੋਣਾ ਵੀ ਬਹੁਤ ਮੁਸ਼ਕਲ ਨਾਲ ਬਚਿਆ ਸੀ, ਤੇ ਉਦੋਂ ਰਾਜਾ ਵੜਿੰਗ ਉਹਦੀ ਕਮਾਂਡ ਸੰਭਾਲਦੇ ਨੇ ਤੇ ਰਾਜਾ ਵੜਿੰਗ ਵੱਲੋਂ ਇੱਕ ਸਿਸਟਮ ਨਾਲ ਪਾਰਟੀ ਨੂੰ ਚਲਾਇਆ ਗਿਆ ਤੇ ਉਹਨਾਂ ਦਾ ਲੋਕ ਸਭਾ ਖੇਤਰ ਆ, ਉਹਨਾਂ ਨੂੰ ਚੋਣ ਮੈਦਾਨ ਵਿੱਚ ਜਦੋਂ ਬਿੱਟੂ ਦੇ ਮੁਕਾਬਲੇ ਉਤਾਰਿਆ ਗਿਆ ਸੀ ਤੇ ਰਾਜਾ ਵੜਿੰਗ ਨੇ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਸਥਾਪਿਤ ਕੀਤਾ ਤੇ ਉਹਨਾਂ ਦੇ ਲੋਕ ਸਭਾ ਖੇਤਰ ਅਧੀਨ ਪੈਂਦਾ ਪੱਛਮੀ ਹਲਕਾ ਤੇ ਉੱਥੇ ਹੀ ਰਾਜਾ ਵੜਿੰਗ ਕੰਪੇਨ ਦੇ ਵਿੱਚੋਂ ਤਾਂ ਗਾਇਬ ਹੋਣਾ ਹੀ ਹੋਣਾ ਸੀ ਤੇ ਉਹ ਬੈਨਰਾਂ ਦੇ ਉੱਤੋਂ ਵੀ ਜਦੋਂ ਗਾਇਬ ਹੁੰਦਾ ਹੈ ਤੇ ਕੰਧ ਤੇ ਲਿਖਿਆ ਨਜ਼ਰ ਆਉਂਦਾ ਹੈ ਕਿ ਸਭ ਅੱਛਾ ਨਹੀਂ। ਰਾਜਾ ਵੜਿੰਗ ਇੱਕ ਚਿਹਰਾ ਵੀ ਹੈ, ਰਾਜਾ ਵੜਿੰਗ ਇੱਕ ਮਿਹਨਤ ਵੀ ਹੈ। ਹਾਲਾਂਕਿ ਅਸੀਂ ਇਸ ਪਲੇਟਫਾਰਮ ਤੇ ਕੋਈ ਰਾਜੇ ਵੜਿੰਗ ਦੀ ਧਿਰ ਨਹੀਂ, ਪਰੰਤੂ ਜਦੋਂ ਅਸੀਂ ਸੋਸ਼ਲ ਮੀਡੀਆ ਚੈਨਲਸ ਦੇ ਉੱਤੇ ਸਾਰੇ ਵਰਤਾਰੇ ਨੂੰ ਵੇਖਦੇ ਹਾਂ ਤਾਂ ਪੰਜਾਬ ਕਾਂਗਰਸ ਦਾ ਅਨੁਸ਼ਾਸਨ ਕਿੱਥੇ ਚਲਾ ਗਿਆ ਤੇ ਹਾਈ ਕਮਾਂਡ ਆ ਉਹ ਮਤਲਬ ਇਸ ਪਾਸੇ ਧਿਆਨ ਨਹੀਂ ਦੇ ਰਹੀ, ਬੇਗੌਰੀ ਬਹੁਤ ਹੋ ਰਹੀ ਹੈ। ਹਾਲਾਂਕਿ ਉਪ ਚੋਣ ਦਾ ਐਲਾਨ ਵੀ ਹਲੇ ਨਹੀਂ ਹੋਇਆ, ਚੋਣ ਮੈਦਾਨ ਵਿੱਚ ਤਿੰਨ ਪ੍ਰਮੁੱਖ ਪਾਰਟੀਆਂ ਨੇ ਚਿਹਰੇ ਵੀ ਉਤਾਰ ਦਿੱਤੇ ਨੇ, ਪਰੰਤੂ ਇਹਨਾਂ ਚਿਹਰੇ ਉਤਾਰਨ ਤੋਂ ਬਾਅਦ ਵੀ ਜਿਸ ਤਰ੍ਹਾਂ ਦੇ ਹਾਲਾਤ ਨੇ, ਘੱਟੋ ਘੱਟ ਕਾਂਗਰਸ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਇਸ ਵੇਲੇ ਸਾਰੀ ਕਾਂਗਰਸ ਇਹ ਇੱਕ ਲੈ ਕੇ ਚੱਲੀ ਹੋਈ ਆ ਮਕਸਦ ਕਿ ਸ਼ਾਇਦ 2027 ਵਿੱਚ ਪੰਜਾਬ ਵਿੱਚ ਕਾਂਗਰਸ ਹੀ ਇੱਕ ਅਜਿਹੀ ਪਾਰਟੀ ਹੈ ਜਿਹਦੀ ਸਰਕਾਰ ਬਣਨ ਦੀਆਂ ਪ੍ਰਬਲ ਸੰਭਾਵਨਾਵਾਂ ਜਿਹੜੀਆਂ ਮੌਜੂਦ ਨੇ। ਪਰੰਤੂ ਉਹਨਾਂ ਸੰਭਾਵਨਾਵਾਂ ਦੇ ਵਿੱਚ ਪਾਰਟੀ ਦੇ ਆਗੂਆਂ ਵਿੱਚ ਅਨੁਸ਼ਾਸਨਹੀਣਤਾ ਜਿਹੜੀ ਉਹ ਇੱਕ ਤਰ੍ਹਾਂ ਨਾਲ ਸੁਹਿਰਦ ਲੋਕਾਂ ਨੂੰ ਚੁੱਭਦੀ ਜ਼ਰੂਰ ਹੈ। ਪੰਜਾਬ ਚੰਗੀ ਵਿਰੋਧੀ ਧਿਰ ਤੇ ਚੰਗੀ ਸਰਕਾਰ ਦੀ ਮੰਗ ਕਰਦਾ ਹੈ, ਭਾਵੇਂ ਕੋਈ ਵੀ ਹੋਵੇ, ਤੇ ਚੰਗੀ ਸਰਕਾਰ ਵਿੱਚ ਸਾਰੀਆਂ ਪਾਰਟੀਆਂ ਜਿਸ ਨੇ ਸੱਤਾ ਸੰਭਾਲਣੀ ਉਹਦੇ ਵਿੱਚ ਅਨੁਸ਼ਾਸਨ ਹੋਣਾ ਬਹੁਤ ਜ਼ਰੂਰੀ ਹੈ ਤੇ ਤਿਆਗ, ਸਬਰ ਤੇ ਅੱਗੇ ਵਧਣ ਦੀ ਪ੍ਰਬਲ ਸੰਭਾਵਨਾ ਜਿਹੜੀ ਉਹ ਆਗੂਆਂ ਦੇ ਵਿੱਚੋਂ ਜੇ ਗਾਇਬ ਹੋ ਜਾਵੇ ਤੇ ਇਸ ਹੱਦ ਤੱਕ ਆ ਜਾਣ ਜੇ ਕਿ ਕਿਸੇ ਪਾਰਟੀ ਦਾ ਪ੍ਰਧਾਨ ਕਿਸੇ ਹਲਕੇ ਵਿੱਚੋਂ ਕੰਪੇਨ ਵਿੱਚੋਂ ਤਾਂ ਗਾਇਬ ਹੋਣਾ ਹੀ ਹੋਣਾ, ਤੇ ਜੇ ਉਹ ਬੈਨਰਾਂ ਤੋਂ ਵੀ ਗਾਇਬ ਹੋ ਜਾਂਦਾ, ਇਹ ਦੁਖਦਾਈ ਵਰਤਾਰਾ ਉਸ ਪਾਰਟੀ ਲਈ। ਸੋ ਇਹ ਦੁਆ ਜ਼ਰੂਰ ਹੈ ਕਿ ਲੁਧਿਆਣਾ ਪੱਛਮੀ ਦੀ ਇਹ ਚੋਣ ਚੰਗਾ ਨਤੀਜਾ ਦੇਵੇ ਜੋ ਪੰਜਾਬ ਦੇ ਹੱਕ ਅਤੇ ਹਿੱਤ ਵਿੱਚ ਹੋਵੇ ਤੇ ਇਸ ਨਤੀਜੇ ਨੇ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਨਾ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰਨਾ ਤੇ ਯੋਗ ਟਿੱਪਣੀ ਵੀ ਦੇਣੀ ਜੀ। ਧੰਨਵਾਦ, ਸਤਿ ਸ੍ਰੀ ਅਕਾਲ।